ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸਾਬੀ ਮਾਂਗੇਵਾਲੀਆ। ਕੰਮ ਤੋਂ ਆਏ ਆ, ਚਾਹ ਪੀਣ ਲੱਗੇ ਆ ਤੇ ਚਾਹ ਪੀ ਆ ਤੇ
ਨਾਲ ਖਾਣਾ ਕਿ ਬਿਸਕੁਟ?
ਨਾਲ ਬਿਸਕੁਟ ਖਾਣ ਲੱਗੇ ਆ। ਬਿਸਕੁਟ ਖਾ ਲਓ, ਬਿਸਕੁਟ ਤੁਸੀਂ ਵੀ ਖਾ ਲਓ ਬਿਸਕੁਟ। ਲਓ ਜੀ, ਹੂੰ ਸਵਾਦ ਬਹੁਤ ਆ, ਬਹੁਤ ਸਵਾਦ ਆ। ਤੁਸੀਂ ਵੀ ਖਾ ਲਓ ਬਿਸਕੁਟ।
ਗਾਣੇ ਲਾ।
ਲਓ ਜੀ, ਕੰਮ ਤੋਂ ਆਇਆ ਵਾਂ, ਸੱਤ ਵੱਜ ਗਏ ਆ। ਤੇ ਲਓ ਜੀ, ਅੱਜ ਤੁਹਾਨੂੰ ਮਿਲਾਉਂਦੇ ਆ ਕਿਸੇ ਦੇ ਨਾਲ। ਮਿਲਾਉਣ ਲੱਗਾ ਮੈਂ ਆਪਣੀ ਘਰ ਦੀ ਦੇ ਨਾਲ। ਆਹ ਲਓ ਜੀ ਮੇਰੀ ਘਰ ਦੀ।
ਹਾਏ,
ਇਹ ਸਾਡੇ ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।
ਨਹੀਂ ਗਾਣੇ
ਆ ਜਾ, ਚਲ ਗਈ, ਸੰਗਦੀ ਆ, ਵੀਡੀਓ ਤੋਂ ਸੰਗਦੀ ਆ। ਮੈਂ ਕਿਹਾ ਸਾਡੇ ਆਪਣੇ ਦੇਖਣ ਵਾਲਿਆਂ ਨੂੰ ਕਹਿ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। ਕਹਿਣਾ ਨਹੀਂ ਆਉਂਦਾ, ਸੰਗਦੀ ਆ।
ਲੰਬੀ ਨਾ ਬਣਾਈ, ਮੁੜ ਕੇ ਪੈਂਦੀ ਨੀ ਗੀ।
ਚਾਹ ਪੀ ਲਓ ਸਾਰੇ ਜਣੇ, ਚਾਹ ਪੀ ਲਓ। ਚਾਹ ਪੀ ਕੇ ਨਹਾਉਣਾ।
ਉਹਦੇ ਹੱਥ ਬੰਦ ਕਰ।
ਲਓ ਜੀ, ਹੈਲੋ ਦੋਸਤੋ, ਲਓ ਜੀ ਰੋਟੀ ਦਾ ਟਾਈਮ ਹੋ ਗਿਆ ਵਾ, ਸ਼ਾਮ ਦਾ ਟਾਈਮ ਆ, ਸੱਤ ਸਾਢੇ ਸੱਤ ਹੋ ਗਏ ਆ। ਰਾਤ ਦੀ ਰੋਟੀ ਹੁੰਦੀ ਪਈ ਆ ਤਿਆਰ ਤੇ ਆਹ ਲੱਗੇ ਚੀਨਾ ਰੋਟੀ ਲਾਉਣ। ਤੇ ਅਸੀਂ ਰੋਟੀ ਚੁੱਲ੍ਹੇ ਤੇ ਹੀ ਲਾਉਂਦੇ ਆ, ਗੈਸ ਤੇ ਕਦੀ ਰੋਟੀ ਨਹੀਂ ਲਾਈ। ਗੈਸ ਤੇ ਸਿਰਫ ਚਾਹ ਹੀ ਬਣਾਉਂਦੇ ਆ। ਤੇ ਆਹ ਦੇ ਲਓ, ਅਸੀਂ ਦੋਨੇ ਟਾਈਮ ਰਾਤ ਦੀ ਰੋਟੀ, ਸਵੇਰ ਦੀ ਰੋਟੀ ਚੁੱਲ੍ਹੇ ਤੇ ਲਾਉਂਦੇ ਆ ਅਸੀਂ। ਤੇ ਚੀਨਾ ਲਾਉਣ ਦਈ ਆ। ਤੇ ਕੌਣ ਕੌਣ ਚੁੱਲ੍ਹੇ ਤੇ ਲਾਉਂਦਾ ਕਮੈਂਟ ਕਰਕੇ ਦੱਸਿਓ। ਆ ਚੀਨਾ ਲਾਉਣ ਦਈ ਆ, ਗਰਮੀ ਬਹੁਤ ਆ ਤੇ ਰੋਟੀ ਲੱਥਣ ਦਈ ਆ ਚੁੱਲ੍ਹੇ ਤੇ। ਤੇ ਲਓ ਜੀ, ਮੈਂ ਆਇਆ ਕੰਮ ਤੋਂ, ਮੈਂ ਨਹਾ ਲਵਾਂ, ਮਿਲਦਾ ਵਾਂ ਥੋੜੇ ਟਾਈਮ ਬਾਅਦ। ਤੇ ਹੁਣ ਨਹਾ ਲਈਏ, ਹਾਲਤ ਬਹੁਤ ਖਰਾਬ ਆ, ਦੇਖੋ ਕੱਪੜੇ ਬਹੁਤ ਖਰਾਬ ਹੋਏ ਆ। ਤੇ ਸਰੀਏ ਦਾ ਜਿਹੜਾ ਜੰਗ ਆ, ਸਰੀਏ ਦਾ ਜੰਗ ਲੱਗ ਜਾਂਦਾ ਵਾ, ਬਹੁਤ ਹਾਲਤ ਖਰਾਬ ਹੁੰਦੀ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਦਿਲੋਂ ਧੰਨਵਾਦ। ਜਿਨ੍ਹਾਂ ਨੇ ਜਿਹੜੇ ਮੇਰੇ ਬਗੈਰ ਸਬਸਕ੍ਰਾਈਬ ਤੋਂ ਦੇਖਦੇ ਪਏ ਆ, ਉਹਨਾਂ ਨੂੰ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਗਰੀਬ ਨੂੰ ਸਪੋਰਟ ਕਰ ਦਿਓ। ਧੰਨਵਾਦ। ਨਾਲਵਾਂ ਤੋਂ ਆਪਾਂ ਲਿਆ ਵਾ ਨਹਾ ਤੇ ਲੱਗੇ ਆ ਰੋਟੀ ਖਾਣ, ਤੇ ਬਿਸਤਰਾ ਆਪਣਾ ਵਿਛਾਉਣ ਲੱਗੇ ਆ।
ਅੱਡਾ ਨਹੀਂ ਬਣਾ ਦੇ ਨਾਲ।
ਆਹ ਮੰਜਾ ਆਪਣਾ, ਇੱਥੇ ਆਪਾਂ ਸੌਣਾ। ਜਿੰਨਾ ਬਿਸਤਰਾ ਵਿਛਾ। ਲਓ ਜੀ, ਆਪਾਂ ਵਿਛਾਉਣ ਲੱਗੇ ਆ ਬਿਸਤਰਾ। ਤੇ ਲਓ ਜੀ, ਆਪਣਾ ਬਿਸਤਰਾ ਗਿਆ ਲੱਗ,
ਮੇਰੀ ਆ ਮੇਰੀ ਰੋਟੀ ਬਣਾਈ ਜਾਂਦਾ।
ਤੇ ਬਿਸਤਰਾ ਗਿਆ ਵੈਸੇ ਆਪਣਾ।
ਨਿਆਣਾ ਨਹੀਂ ਬਣਾ ਨਾਲ ਰੋਟੀ ਖਾਂਦਾ ਜੀ।
ਤੇ ਰੋਟੀ ਖਾਣ ਲੱਗੇ ਆ ਆਪਾਂ, ਅੱਠ ਵੱਜ ਗਏ ਆ।
ਇੱਧਰ ਨਹੀਂ ਕਰਨਾ ਮੇਰੇ ਵਾਲਾ ਨਹੀਂ।
ਆਪਣਾ ਬਿਸਤਰਾ ਗਿਆ ਵਾ ਵਿੱਚ।
ਵੈਜ ਲੱਗ ਗਿਆ।
ਆਹ ਦੇਖੋ, ਰੋਟੀ ਖਾਣ ਲੱਗੇ ਆ ਆਪਾਂ, ਤੇ ਆਪਾਂ ਨਹਾ ਲਿਆ ਵਾ।
ਨਾ ਲਿਆ।
ਤੁਹਾਡੇ ਨਾਲ ਗੋਹ ਲੱਗ ਗਿਆ।
ਲਿਆਓ ਜੀ ਰੋਟੀ ਖਾਈਏ।
ਡੈਡੀ, ਡੈਡੀ,
ਲੋ ਜੀ, ਆਪਾਂ ਗਏ ਆ।
ਤੂੰ ਮੂੰਹ ਕਰ ਤੇਰੇ ਹਾਂ ਪਾਵਾਂ।
ਲੱਗ ਚੱਲਿਆ ਬਣਾ ਲੈਣੀ।
ਤੇ ਜੱਸੀ ਸਾਡੀ ਪੜ੍ਹਨ ਡਈ ਆ, ਸਕੂਲ ਦਾ ਕੰਮ ਕਰਨ ਡਈ ਆ। ਆਹ ਦੇਖੋ ਜੀ, ਜੱਸੀ ਸਾਡੀ ਸਕੂਲ ਦਾ ਕੰਮ ਕਰਦੀ ਪਈ ਆ। ਜੱਸੂ, ਕੀ ਮਿਲਿਆ ਸਕੂਲ ਦਾ ਕੰਮ ਪੁੱਤ?
ਹਾਂ, ਮੈਨੂੰ ਸਾਇੰਸ ਦਾ ਕੰਮ ਮਿਲਿਆ ਹੈ, ਸੋ ਮੈਂ ਉਹ ਕਰੂੰਗੀ।
ਕਾਹਦਾ ਕੰਮ ਮਿਲਿਆ?
ਸਾਇੰਸ ਦਾ।
ਸਾਇੰਸ ਦਾ ਕੰਮ ਮਿਲਿਆ।
ਹਾਂਜੀ।
ਤੇ ਹੋਰ ਕਾਹਦਾ ਕੰਮ ਮਿਲਿਆ?
ਹੋਰ ਬਸ ਇਹੀ।
ਇਹ ਮੇਰਾ ਪੋਤਾ ਸੋਹਣਾ ਜੱਸੂ, ਅੱਠਵੀਂ 'ਚ ਪੜ੍ਹਦਾ ਵਾ। ਜੱਸੂ, ਕੀ ਕਹਿਣਾ ਚਾਹੂੰਗੀ?
ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ,
ਸ਼ੇਅਰ ਕਰੋ।
ਸ਼ੇਅਰ ਕਰੋ।
ਹਾਂਜੀ, ਤੇ ਆਪਾਂ ਇਹ ਲੱਗੇ ਆ ਰੋਟੀ ਖਾਣ। ਤੇ ਲਓ ਜੀ, ਰੋਟੀ ਆਉਂਦੀ ਪਈ ਆ। ਲਓ ਜੀ, ਆਪਣੀ ਰੋਟੀ ਗਈ ਆ, ਤੇ
ਮੈਂ ਨਹਾਉਣਾ ਹਲੇ ਲੱਗਿਆ ਨਹੀਂ।
ਆ ਰੋਟੀ ਖਾਣ ਲੱਗੇ ਆ। ਆ ਦੇਖਦੇ ਕੀ ਬਣਿਆ ਵਾ ਅੱਜ, ਕੀ ਬਣਿਆ
ਅੱਜ ਬਣੀ ਦਾਲ।
ਅੱਜ। ਬਣੀ ਆ ਦਾਲ। ਆਪਾਂ ਦਾਲ ਨਾਲ ਲੱਗੇ ਰੋਟੀ ਖਾਣ, ਤੇ ਜੱਸੀ ਸਾਡੀ ਵੀ ਰੋਟੀ ਖਾਣ ਲੱਗੀ ਆ।
ਹਾਂਜੀ, ਹੁਣ ਬਸ ਮੇਰੀ ਰੋਟੀ ਆ ਗਈ ਆ।
ਤੇ ਜੱਸੀ ਵੀ ਰੋਟੀ ਖਾਣ ਲੱਗੀ, ਤੇ ਆਪਾਂ ਵੀ ਲੱਗੇ ਆ ਰੋਟੀ ਖਾਣ। ਤੇ ਲਓ ਜੀ,
ਚਲੋ ਜੀ, ਮੇਰੀ ਰੋਟੀ ਆ।
ਸਾਡੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ,
ਹਾਂਜੀ ਜੀ, ਅਸੀਂ ਖਾਣ ਲੱਗੇ ਆ ਰੋਟੀ।
ਸਪੋਰਟ ਕਰਿਓ। Thank you, good night ਸਾਰਿਆਂ ਨੂੰ। ਜਿੰਨੇ ਮੇਰੇ ਵੀਡੀਓ ਦੇਖਣ ਦੇ ਆ, ਸਾਰਿਆਂ ਨੂੰ ਗੁੱਡ ਨਾਈਟ, Thank you.
ਰੋਟੀ।
ਮਿਲਦੇ ਆ ਅਗਲੇ ਵਲੌਗ 'ਚ। ਤੇ ਡੇਲੀ ਵਲੌਗ ਰਾਤ ਨੂੰ ਨੌਂ ਵਜੇ ਆਇਆ ਕਰੂਗਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you.